ਇਸ ਸਰਕਾਰ ਜੋ ਅਗਮ ਮੈਦ ਮਰਨਾ ਚੌਧਰੀ ਦਾ ਬਰਿੰਦਰ ਜੀ ਸਿਫਾਰਾ ਸਦਾ ਸਿੰਘ ਜੀ ਦਾਵਾ ਜੀ ਅਤੇ ਆਪਣੇ ਕਾਜੀ ਸਰ ਬਨਾ ਜੀ ਬਾਜਵਾ ਸਾਹਿਬ ਦਾ ਸਾਰਿਆਂ ਦਾ ਹੀ ਤਹਿ ਦਿਲੋਂ ਤੁਹਾਨੂੰ ਅਧਕਾਰ ਦਿੰਦੇ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦੀ ਵੀ ਕਿਸਾਨਾਂ ਨੂੰ ਕੋਈ ਮੁਸ਼ਕਲ ਆਏਗੀ ਪਹਿਲ ਦੇ ਅਧਾਰ ਤੇ ਉਹਨਾਂ ਦੀ ਮਦਦ ਕਰਾਂਗੇ ਮੋਕਿਤ ਕੌਰ ਜੀ ਅਰ ਚੇਅਰਮੈਨ ਬੜਿੰਦਰ ਮਾਸਟਰ ਜੀ ਮਾਸ਼ਰਨ ਬਣੇ ਹਨ ਔਰ ਇਤਨੂ ਸਾਲ ਤੋਂ ਆਮ ਆਦਮੀ ਪਾਰਟੀ ਇਹ ਜਿਹੜੀ ਨਹੀਂ ਸਿੱਕਿਆ ਸੀ ਵੋਟਾਂ ਚ ਔਰ ਲੋਕਾਂ ਦੇ ਕਿੰਨਾ ਰੱਖਦੇ ਆ ਇਸ ਪਾਰਟੀ ਨੇ 3 ਸਾਲ ਇਥੋਂ ਜਦੋਜਦ ਕਰਕੇ ਹਾਈ ਕੋਰਟ ਤੱਕ ਤੇ ਉੱਥੇ ਜਾਂਦੇ ਰਹੇ ਔਰ 3-5 ਕਿ 6 ਵਾਰੀ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਹੁੰਦੇ ਬਾਅਦ ਇਹ ਜਿਹੜੀ ਆ ਕਿ ਇਲੈਕਸ਼ਨ ਹੋ ਸਗੀ ਤੇ ਸਾਡੀ ਭੈਣ ਚੇਅਰਮੈਨ ਬਣੀ ਔਰ ਮੈਂ ਆਸ ਕਰਦਾ ਕਿ ਜਿਹੜਾ ਐਕਸ਼ਨਲ ਪਲਾਂਟ ਤੇ 슈ਗਰ ਮਿਲ ਅਮਰਸਰ ਦਾ ਐ ਗੁਰਦਾਸ ਪਿਆ ਗੁਰਦਾਸਪੁਰ ਦੀ ਪ니아ੜ ਦਾ ਅਸੀਂ ਗੋਸੂਲੇ ਆਪਣੇ ਟਾਈਮ 'ਚ 2021 ਦੇ ਵਿੱਚ ਸ਼ੁਰੂ ਕਰਕੇ ਗਏ ਸੀ ਤੇ ਇਹ ਸਾਰੇ ਸਾਡੇ ਬੋਰਡ ਦੇ ਡਾਇਰੈਕਟਰ ਸਹਿਬਾਨ ਇੱਕ ਚੀਜ਼ ਹੁਣ ਇਨਸ਼ੋਰ ਕਰਨਗੇ ਕਿ ਪੈਸੇ ਅਕਾਊਂਟ 'ਚ ਹੋਣ ਦੇ ਬਾਵਜੂਦ ਇਹ ਦੇਖਣਗੇ ਆ ਕੇ ਕਿ ਇਹ 슈ਗਰ ਮਿਲ ਕਿਉਂ ਨਹੀਂ ਬਣੀ ਕਿਉਂ ਅੱਜ ਤੱਕ ਇਸਾਨਾਂ ਦਾ ਜਿਹੜਾ ਪੈਸਾ ਸੀ ਜਿਹੜੇ ਪੈਸੇ ਲੱਗੇ ਨੇ ਉਹਨਾਂ ਦੇ ਉੱਤੇ ਜਿਹੜਾ ਇੰਟਰਸਟ ਪੈ ਰਿਹਾ ਪਿਛਲੇ 2-3 ਸਾਲ ਤੋਂ 2 ਸਾਲ ਤੋਂ ਇੱਕ ਸਾਲ ਬਾਅਦ ਇਹ 슈ਗਰ ਮਿਲਦੀਆਂ ਜਿਹੜੀ ਆ ਕੇ 21 ਕੋਲੇ ਕੇ 22 ਦੇ ਵਿੱਚ ਲਾਸਟ ਦੇ ਵਿੱਚ ਦਿੱਤੀਆਂ ਜਨਵਰੀ ਮਾਰਚ ਦੇ ਵਿੱਚ ਇਹਨੇ ਆਪਣਾ ਟਰਾਇਲ ਦੇਣਾ ਸੀ ਅੱਜ 2 ਸਾਲ ਤੋਂ ਉੱਪਰ ਹੋ ਗਿਆ ਇਹ ਟਰਾਇਲ ਕਿੰਨੇ ਆਸ। ਉਹਦੀ ਵੀ ਦੇਖਾਂਗੇ ਤੇ ਇਹ ਕਿੱਦ ਦੀ ਚਣਤੀ ਕਿਸ ਲੈਵਲ ਦੀ ਇਹ 슈ਗਰ ਮਿਲ ਤਾਂ ਜਾਂ ਇਥੋਂ ਦਾ ਅਰਥਨਲ ਪਲਾਂਟ ਜਿੰਨੇ ਕਿਸਾਨਾਂ ਦੀ ਪੇਮੈਂਟ ਜਿਹੜੀ ਸੀ ਉਹ ਔਨ ਟਾਈਮ ਕਰਨੀ ਸੀ ਔਰ ਇਥੋਂ ਤੱਕ ਇਹ ਤੋ ਤੱਕ ਕਰ ਦਿੱਤਾ ਸੀ ਕਿ ਜਿਹੜੀ 슈ਗਰ ਮਿਲ ਦੀ ਪੇਮੈਂਟ ਹੋएगी ਔਨ ਸਪਾਟ ਹੋਏਗੀ ਜਦੋਂ ਟਰਾਲੀ ਲੈ ਕੇ ਆਏਗਾ ਇੱਕ ਪਾਸੇ ਗੇਟ ਤੇ ਟਰਾਲੀ ਆਏਗੀ ਤੇ ਦੂਜੇ ਗੇਟ ਤੇ ਜਿੱਥੋਂ ਬਾਹਰ ਜਾਣਾ ਉੱਥੇ ਉਹਨਾਂ ਦਾ ਚੈੱਕ ਉਹਨਾਂ ਦੇ ਹੱਥੇ ਜਿੱਤੇ ਜਾਏਗਾ ਇਹ ਕਿਸਾਨਾਂ ਦੇ ਨਾਲ ਇਹਨਾਂ ਨੇ ਜਿਹੜਾ ਮਜ਼ਾਕ ਕੀਤਾ ਔਰ ਜਿਸ ਤਰੀਕੇ ਨਾਲ 슈ਗਰ ਮਿਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਬਾਰੇ ਜਿਹੜੇ ਸੜੀ ਪੈਣ ਪਣੀ ਹੈ ਇਹ ਸਾਰੇ ਰਲ ਮਿਲ ਕੇ ਹੁਣ ਕੋਸ਼ਿਸ਼ ਕਰਨਗੇ ਕਿ ਇਹ 슈ਗਰ ਮਿਲ ਨੂੰ ਜਲਦੀ ਜਲਦੀ ਚਲਾਇਆ ਜਾ ਸਕੇ ਬਾਹਰ ਰੋਕੇ ਵੇਖੋ ਜੀ ਟਰਾਲੀਆਂ ਖੜੀਆਂ ਇਹ ਟਰਾਲੀਆਂ ਸਾਨੂੰ ਦਿਖਾਉਣ ਦੀ ਬਜਾਏ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ 슈ਗਰ ਮਿਲ ਰੁਕੀ ਆ ਉਹਨਾਂ ਨੂੰ ਇਹ ਜਾ ਕੇ ਦਿਖਾਉਣਾ ਇਹ ਦਾ ਇਹ ਨਹੀਂ ਮਤਲਬ ਦਾ ਕਿ ਜਿਹੜਾ ਮਰਜੀ ਲੀਡਰ ਆਉਣ ਆਜੇ ਸਾਡੇ ਨਾਲ ਆਉ ਹੁੰਦੇ ਹੈ ਇਹ ਕੋਸ਼ਿਸ਼ ਕਰਨੀ ਪਵੇਗੀ ਇਥੋਂ ਦੇ ਜਿਹੜੇ ਐਮਐਲਏ ਨੇ ਉਹ ਇਥੋਂ ਬਣੇ ਕਿਉਂਕਿ ਉਦੋਂ ਸਭ ਤੋਂ ਵੱਧ ਗਿਗੰਦਰਪਾਲ ਹੁਣ ਵੀ ਜਿੱਥੇ ਚੌਧਰੀ ਸਾਹ ਪੂਜਾ ਬਰਿੰਦਰ ਪਾੜਾ ਬਾਜਵਾਲ ਸਾਹਿਬ ਇਹਨਾਂ ਨੇ ਬਟਾਲੇ ਦੀ 슈ਗਰ ਮਿਲ ਚ ਜੇ ਅੱਜ ਬਟਾਲੇ ਦੀ 슈ਗਰ ਮਿਲ ਖੜੀ ਹੈ ਤਾਂ ਉੱਤਰਪ ਬਾਜਵਾ ਕਰਕੇ ਖੜੀ ਹੈ ਅਸੀਂ ਰਸਤੇ 'ਚ ਗੱਲ ਕਰਕੇ ਕਰਦੇ ਹੁੰਦੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਸਾਰੀਆਂ 슈ਗਰ ਮਿਲਾਂ ਦਾ ਭੋਗ ਪਾ ਦਿੱਤਾ ਸੀ ਤੇ ਉਹਨਾਂ ਨੂੰ ਆਖੀ ਇੱਕ 슈ਗਰ ਮਿਲ ਪਿਛਲੇ 5 5 ਸਾਲ 'ਚ ਅਸੀਂ ਵਿਖਣ ਨਹੀਂ ਦਿੱਤੀ ਤੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜੀ ਆਸਾਨੀ ਲਾਇਵਨ ਪੰਧਾ ਔਰ ਜੇ ਅਸੀਂ ਇਹ ਸਾਰੇ ਚੀਜ਼ਾਂ ਚਲਾਵਾਂਗੇ ਕਿ ਸ਼ੂਗਰ ਵੈਲੀ ਵੀ ਚਲੇਗੀ ਤੇ ਕਿਸਾਨਾਂ ਦੀ ਪੇਮੈਂਟ ਜਿਹੜੀ ਖੰਦੇ ਕਿ ਸਾਨੂੰ ਸਾਲ-ਸਾਲ ਦੀ ਇਹ ਪੇਮੈਂਟ ਵੀ ਔਨ ਸਪਾਟ ਹੋਏਗੀ। ਗੱਲ ਇਹ ਆ ਅਸੀਂ ਸਾਰੇ ਥੱਲੋਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਆ। ਔਰ ਲੀਡਰ ਨਾਲੋਂ ਜੇ ਵਰਕਰ ਸ਼ਬਦ ਨੂੰ ਯੂਜ਼ ਕਰਾਂ ਤੇ ਉਹ ਜ਼ਿਆਦਾ ਬੈਟਰ ਰਹੂਗਾ। ਵਰਕਰੀ ਕਰਕੇ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਆ। ਲੋਕਾਂ ਨਾਲ ਰੂਟਸ ਦੇ ਨਾਲ ਜੁੜੇ ਹੋਏ ਆ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ ਦਾ। ਔਰ ਸਮੁੱਚੇ ਸਾਡੇ ਸੀਨੀਅਰ ਲੀਡਰ ਅੱਜ ਇੱਥੇ ਪਹੁੰਚਿਆrna ਚੌਧਰੀ ਜੀ ਤ੍ਰਿਪਰਿੰਦਿਆਂ ਦਾ ਬਾਜਵਾ ਜੀ ਔਰ ਖਾਸ ਤੌਰ ਤੇ ਮੈਂ ਵਧਾਈ ਦੇਣਾ ਸਮੁੱਚੇ ਡਾਇਰੈਕਟਰਾਂ ਨੂੰ ਜਿਨ੍ਹਾਂ ਦੇ ਬਦੌਲਤ ਅੱਜ ਜਿਹੜੀ ਚੋਣ ਨਿਪਰੇ ਚੜੀ ਆ ਸ਼੍ਰੀਮਤੀ ਮਲਕੀਤ ਕੌਰ ਜੀ ਚੇਅਰਮੈਨ ਬਣੇ ਨੇ ਸ਼ੂਗਰ ਮਿਲ ਪੁਨਿਆਰ ਦਰਦਾਸਪੁਰ ਦੇ ਔਰ ਸਰਦਾਰ ਪਰਮਜੀਤ ਸਿੰਘ ਮਾਂਦਿਆਂ ਤੋਂ ਇਹ ਬਣੇ ਨੇ ਵਾਈਸ ਚੇਅਰਮੈਨ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਤਕਰੀਬਨ ਬੜੀ ਜੱਦੋਜਾਹਤ ਸਾਲ ਡੇਢ ਸਾਲ ਤੋਂ ਚੱਲ ਰਹੀ ਸੀ ਤੇ 5-6 ਵਾਰ ਇਲੈਕਸ਼ਨ ਪੋਸਟਪੋਨ ਸਰਕਾਰ ਵੱਲੋਂ ਕੀਤੀ ਜਾਂਦੀ ਰਹੀ ਆ ਕਦੇ ਜੀਐਮ ਬਿਮਾਰ ਪੈ ਜਾਂਦਾ ਰਿਹਾ ਕਦੇ ਡੀਆਰ ਬਿਮਾਰ ਪੈ ਜਾਂਦਾ ਰਿਹਾ ਤੇ ਮੈਂ ਤੇ ਪਿਛਲੀ ਵਾਰ ਆਇਆ ਸੀ ਆਪ ਜਦੋਂ ਪਤਾ ਲੱਗਾ ਕਿ ਜੀਐਮ ਸਾਹਿਬ ਬਹੁਤ ਬਿਮਾਰ ਹੋ ਗਏ ਮੈਂ ਸੋ ਆਪ ਆਇਆ ਤੇ ਮੈਂ ਪੁੱਛਿਆ ਵੀ ਮੈਂ ਹੈਗੀ ਵੀ ਆ ਕਿ ਜਾਂ ਕਿਤੇ ਜ਼ਿਆਦਾ ਕਿਤੇ ਸੀਰੀਅਸ ਦਾ ਕੰਮ ਹੋਵੇ ਵੀ ਮੈਂ ਪਤਾ ਲੈਣਾ ਸਾਡਾ ਫਰਕ ਪਣਦਾ ਮੇਰੇ ਖਿਆਲ ਇਹਨਾਂ ਤੋਂ ਪਹਿਲੇ ਜੀਐਮ ਸੀਗੇ ਇਹ ਬਾਅਦ ਚ ਆਏ ਆ ਤੇ ਉਹ ਫਿਰ ਇੱਥੇ ਆ ਕੇ ਪਤਾ ਲੱਗਾ ਵੀ ਨਹੀਂ ਜੀਐਮ ਸਾਹਿਬ ਦੀ ਤਪੀਰ ਠੀਕ ਆ ਬਟ ਸਰਕਾਰ ਦੀ ਤਪੀਰ ਜਿਹੜੀ ਆ ਉਹ ਖਰਾਬ ਆ ਮੈਂ ਇਹ ਕਹਿਣਾ ਕਿ ਜਿੱਥੇ ਡੈਮੋਕ੍ਰੈਟਿਕ ਚੀਜ਼ਾਂ ਨੇ ਜਿਹੜੀਆਂ ਡੈਮੋਕ੍ਰੇਸੀ ਵੋਟਾਂ ਦੇ ਨਾਲ ਚੁਣੀਆਂ ਜਾਂਦੀਆਂ ਉਹ ਉਹ ਚੀਜ਼ਾਂ ਜਿਹੜੀਆਂ ਸਰਕਾਰ ਠੀਕ ਆ ਸਰਕਾਰ ਤੁਹਾਡੀ ਹੈਗੀ ਆ ਪਰ ਤੁਸੀਂ ਨਾਲ ਦੀ ਨਾਲ ਇਹ ਦੇਖੋ ਕਿ ਪਨਿਆਰ 슈ਗਰ ਮਿਲ ਜਿਹੜੀ ਸੁਭਿੰਦਰ ਸਿੰਘ ਰੰਧਾਵਾ ਨੇ ਇਹਨੂੰ ਅਪਗ੍ਰੇਡ ਕੀਤਾ ਔਰ ਇਹ ਇੰਨਾ ਵੱਡਾ ਸਟੈਪ ਸੀਗਾ ਔਰ ਤੁਸੀਂ ਜਦੋਂ ਦੀ 3 ਸਾਲ ਸਰਕਾਰ ਆਈ ਆ ਉੱਥੇ ਦੀ ਉੱਥੇ ਮਿਲ ਖੜੀ ਆ ਨਾ ਕੋਈ ਚੱਲ ਨਹੀਂ ਪਾਈ ਔਰ ਮਹਿਜ ਮੇਰੇ ਖਿਆਲ 35-40 ਕਰੋੜ ਰੁਪਏ ਹੋਰ ਚਾਹੀਦਾ ਤੇ ਇਹ ਮਿਲ ਜਿਹੜੀ ਆ ਚਾਲੂ ਹੋ ਜਾਂਦੀ ਆ ਬਾਹਰ ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਹਟ ਜਾਣਗੀਆਂ ਪਰ ਇਹਨਾਂ ਦਾ ਇਹਨਾਂ ਮਾੜਾ ਹਾਲ ਆ ਕਿ ਇਹਨਾਂ ਨੂੰ ਕੋਈ ਇੰਟਰਸਟ ਨਹੀਂ ਇਸ ਚੀਜ਼ ਦੇ ਵਿੱਚ ਜਿਸ ਕਾਰਨ ਅੱਜ ਜਿਹੜਾ ਸਾਡਾ ਇਹ ਬੋਰਡ ਬਣਿਆ ਚੇਅਰਮੈਨ ਵਾਈਸ ਚੇਅਰਮੈਨ ਔਰ ਸਮੁੱਚਾ ਬੋਰਡ ਜਿਹੜਾ ਉਹ ਪ੍ਰੋਪਰ ਬਣਿਆ ਸਰਕਾਰ ਦੇ ਰਗਾਂ 'ਚ ਗੂਠ ਦਿੱਤਾ ਜਾਊਗਾ ਕਿ ਸਾਨੂੰ ਇਸ ਮਿਲ ਵਾਸਤੇ ਜਿਹੜੇ ਫੰਡਸ ਨੇ ਉਹ ਪ੍ਰੋਵਾਈਡ ਕੀਤੇ ਜਾਣ ਕਿਉਂਕਿ ਸੈਂਕਸ਼ਨ ਹੋਇਆ ਕਿੰਨਾ ਕੰਮ ਤੇ ਹੋ ਚੁੱਕਿਆ ਉਹ ਤਾਂ ਜੋ ਸਾਡੇ ਜਿਹੜੇ ਜ਼ਿੰਮੇਦਾਰ ਭਰਾ ਇੱਥੇ ਖੱਜਲ ਹੋ ਰਿਹਾ ਉਹ ਨਾ ਹੋਣ ਟਰਾਲੀ ਲੈ ਕੇ ਆਉਣ ਸਿੱਧੀ ਟਰਾਲੀ ਜਿਹੜੀ ਐ ਇੱਥੇ ਲੱਤੇ ਔਰ ਉਹ ਆਪਦੇ ਘਰ ਜਾਣ ਸੋ ਇਸ ਕਰਕੇ ਅ ਅੱਜ ਮੈਂ ਇੱਕ ਵਾਰ ਫੇਰ ਸਾਰੇ ਡਾਇਰੈਕਟਰਾਂ ਨੂੰ ਵਧਾਈ ਦਿੰਨਾ ਜਿਹੜੀ ਗੱਲ ਤੁਸੀਂ ਇਸ ਸਟਾਰਟਿੰਗ 'ਚ ਕਹੀ ਸੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਤੇ ਚੇਅਰਮੈਨ ਤੇ ਵਾਈਸ ਚੇਅਰਮੈਨ ਕਾਂਗਰਸ ਦਾ ਹੋਵੇ ਇਹ ਤੇ ਫਿਰ ਵੇਖੋ ਜ਼ਮੀਨ ਨਾਲ ਜਿਹੜਾ ਜੁੜ ਕੇ ਰਹੂਗਾ ਉਹ ਹਮੇਸ਼ਾ ਹੀ ਤਰਦਾ ਆ ਤੇ ਜਿਹੜੀ ਹਵਾ ਦੇ ਬੁੱਲੇ ਚੋਂ ਕਈ ਵਾਰੀ ਉਹ ਕਦੇ ਦਰਖਤ ਤੋਂ ਕਦੇ ਬੂਰ ਡਿੱਗ ਜੇ ਨਾ ਥੱਲੇ ਤੇ ਉੱਥੇ ਵੀ ਅੰਬ ਦਾ ਉਹ ਬੁੱਟਾ ਨਿਕਾ ਜਾ ਹੁੱਕ ਜਾਂਦਾ ਔਰ ਉਹਦੀ ਮਿਆਦ ਬੜੀ ਘੱਟ ਹੁੰਦੀ ਆ ਪੈਰਾਂ ਪੂਰਾ ਥੱਲੇ ਆ ਕੇ ਉਹ ਡਿੱਗ ਜਾਂਦਾ ਸੋ ਇਸ ਕਰਕੇ ਇਹ ਹਵਾ ਦੇ ਬੁੱਲੇ ਚੋਂ ਪਾਰਟੀ ਆਈ ਸੀ ਲੋਕਾਂ ਦੇ ਪੈਰਾਂ ਥੱਲੇ ਰੁਲਣਾ ਇਹਨਾਂ ਨੇ ਜੋ ਇਹਨਾਂ ਨੇ ਕਿਸਾਨੀ ਨਾ ਕੀਤਾ ਔਰ ਜੋ ਇਹਨਾਂ ਨੇ ਵਪਾਰੀਆਂ ਨਾਲ ਕੀਤਾ ਵਪਾਰੀਆਂ ਤੇ ਕਿਸਾਨਾਂ ਜੇ ਪਾੜ ਪਾਉਣਾ ਚਾਹੁੰਦੇ ਆ ਕਿ ਇਹ ਦੋਹਾਂ ਪਾੜ ਪਾਈਵੇ ਕਿਸਾਨਾਂ ਕਰਕੇ ਵਪਾਰ ਖਤਮ ਹੋਇਆ ਔਰ ਕਿਸਾਨਾਂ ਕਰਕੇ ਹੀ ਸਾਰਾ ਕੰਮ ਹੋਇਆ ਦੂਜੀ ਗੱਲ ਇਹ ਕਹਿੰਦੇ ਕਿ ਕਿਸਾਨ ਜਿਹੜੇ ਆ ਉਹਨਾਂ ਕਰਕੇ ਨੌਕਰੀਆਂ ਰੁਕੀਆਂ ਪਈਆਂ ਉਹਨਾਂ ਕਰਕੇ ਕਾਰੋਬਾਰ ਰੁਕੇ ਪਏ ਆ ਵੇਖੋ ਕਿਸਾਨਾਂ ਦਾ ਇਧਰੋਂ ਜਿਹੜਾ ਮੋਰਚਾ ਚੁੱਕਿਆ ਗਿਆ ਦੋ ਨੌਕਰੀਆਂ ਪੰਜਾਬ ਤੋਂ ਉਹਨਾਂ ਨੇ ਦੇਤੀਆਂ ਇਨਡਾਇਰੈਕਟ ਵੇ ਦੇ ਨਾਲ ਇਹ ਲੋ ਆਏ ਆ ਨੰਬਰ 4 ਤੇ ਦੂਜੇ ਜਿਹੜੇ ਉਹਨਾਂ ਦਾ ਐਕਸਪੀਰੀਅੰਸ ਵੀ ਬੜਾ ਸਾਰੀਆਂ ਯਾਤਰਾ ਸੋਹਣੀਆਂ ਨੇ ਸਾਡੇ ਪੰਜਾਬ ਨੂੰ ਫਾਇਦਾ ਹੋਏਗਾ ਸਾਡੇ ਇਹਨਾਂ ਦੇ ਲੀਡਰਾਂ ਨੂੰ ਐਮਐਲਏ ਕੋ ਟਰੈਕਟਰ ਚੋਰੀਏ ਮਿਲਲੇ ਪਾਈੂ ਗਰਦਾਸਪੁਰ ਦੇ ਟਰੈਕਟਰ ਨੇ ਮੈਨੂੰ ਇੰਨਾ ਪਤਾ ਲੱਗਾ ਕੋ ਟਰੈਕਟਰ ਟਰਾਲੀਆਂ ਆ ਗਰਦਾਸਪੁਰ ਦੀਆਂ ਪਰ ਮੈਂ ਯਾਰ ਵੇਖੋ ਇੰਨਾ ਵੀ ਕੈਰੇਕਟਰ ਹੁਣ ਮੈਂ ਲੋ ਨਹੀਂ ਕਰਨਾ ਵੀ ਆਪ ਦੇ ਕੇ ਕੁਲੀਗ ਬਾਰੇ ਕੁਝ ਬੋਲਾਂ ਪਰ ਬਦਕਿਸਮਤੀ ਦੀ ਗੱਲ ਆਪਾਂ ਇਹਨਾਂ ਲੋਕਾਂ ਤੋਂ ਮਤਲਬ ਇਸ ਆਪ ਆਲਿਆਂ ਤੋਂ ਕੀ ਆਸ ਕੀ ਕਰਦੇ ਆ ਸੋ ਇੱਥੇ ਕਈਆਂ ਨੇ ਬਿਸਤਰੇ ਲਾਏ ਸੀ ਇਸ ਐਮਐਲਏ ਚ ਹੁਣ ਜਦੋਂ ਆ ਚੇਅਰਮੈਨ ਵਾਈਸ ਚੇਅਰਮੈਨ ਸਾਰਾ ਬੋਰਡ ਬਹਿ ਗਿਆ ਉਹ ਬਿਸਤਰਾ ਰਾਤ ਦਾ ਚੋੱਕੇ ਲੈ ਗਿਆ ਜਿਹਨੂੰ ਕਿਹਾ ਉਹਨੂੰ ਪਤਾ ਲੱਗ ਗਿਆ ਤੋ ਇਸ ਕਰਕੇ ਦੁਕਾਨਾਂ ਵੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਆਉਣ ਵਾਲੇ ਸਮਾਂ ਚ ਸਾਰੀਆਂ ਦੁਕਾਨਾਂ ਇੱਥੋਂ ਬੰਦ ਹੋਣਗੀਆਂ ਔਰ ਇਹ ਮਿਲ ਦਾ ਠੋਕ ਕੇ ਅਸੀਂ ਜਿਹੜਾ ਮੈਂ ਵਿਧਾਨ ਸਭਾ ਚ ਮੈਡਮ ਤੇ ਅਸੀਂ ਰਲ ਕੇ ਉੱਥੇ ਠੋਕ ਕੇ ਬਾਜਵਾ ਸਾਹਿਬ ਜਿਹੜੇ ਸਾਡੇ ਫੰਡਸ ਚਾਹੀਦੇ ਨੇ ਉਹਦੀ ਗੱਲ ਕਰਾਂਗੇ ਔਰ ਇੱਥੇ ਬੋਰਡ ਜਿਹੜਾ ਆਪ ਤੇ ਲਿਖਤੀ ਜਿਹੜਾ ਕਾਰਵਾਈ ਕਰੇਗਾ ਤੇ ਇਹ ਮਿਲ ਜਿਹੜੀ ਆ ਕਿਸਾਨਾਂ ਨੂੰ ਜੋ ਰੰਧਾਵਾ ਸਾਹਿਬ ਦੀ ਸੋਚ ਸੀ ਉਹਦੇ ਮੁਤਾਬਕ ਅਸੀਂ ਆਉਣ ਵਾਲੇ ਦਿ